ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ 13,000 ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ 3083 ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
आज सावन का महीना परमपिता परमेश्वर की कृपा से आज मंदिरों में भक्तों का जन सैलाब उमड़ कर आया है। सावन के महीने में भगवान शंकर के भक्तों पर अति कृपा होती है। मान्यता है कि इसी सावन महीने में समुद्र मंथन हुआ था और समुद्र मंथन में से जो अमृत निकला था वो देवताओं में विसर्जित किया गया था। और सावन के महीने में भगवती माँ पार्वती ने भगवान शंकर की पूजा आराधना की थी और इसी पूजा आराधना से प्रसन्न होकर भगवान शंकर ने भगवती माँ पार्वती को वरदान दिया था। भगवती माँ पार्वती ने भगवान शंकर को प्राप्त किया था। इसलिए इस मास की बड़ी मान्यता, बड़ा महत्व है। और जो भी भक्त, जैसे सोमवार का दिन है, भक्तों की सैलाब मंदिरों में उमड़ा हुआ है। प्रत्येक भक्त जो भी सावन के महीने में प्रतिदिन मंदिर देवालय आता है या सोमवार का व्रत रखता है, भगवान उसकी मनोवांछित फल की प्राप्ति का आशीर्वाद देते हैं, सभी प्रकार की मनोकामनाएं पूर्ति करते हैं। जो भी भक्त भगवान शंकर के दरबार में आकर भगवान को जल अर्पित करता है, धूप दीप नैवेद्य और बिल्व पत्र अर्पित करता है, भगवान उसके मनोरथ पूर्ण करते हैं, सभी प्रकार की मनोकामना पूर्ण करते हैं। इसलिए भगवान शंकर का सभी भक्तों पर बहुत बहुत आशीर्वाद इस महीने में विशेषकर बना रहता है। इसी मंगल कामना के साथ जयकारा है वीर बजरंगी, हर हर महादेव।
ਅੱਜ ਸਾਉਣ ਮਹੀਨੇ ਦਾ ਲਾਸਟ ਸੋਮਵਾਰ ਹੈ ਜੀ। ਅੱਜ ਸਾਰੀ ਸੰਗਤ ਆਪਣੇ ਆਪਣੇ ਸ਼ਰਧਾ ਦੇ ਨਾਲ ਮੰਦਿਰ ਵਿੱਚ ਮੱਥਾ ਟੇਕਣ ਆ ਰਹੇ ਆ ਭਗਵਾਨ ਜੀ ਦੇ ਔਰ ਆਪਣੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ ਜੀ। ਸਾਰਿਆਂ ਨੂੰ ਇਸ ਸਾਉਣ ਮਹੀਨੇ ਦਾ ਸੋਮਵਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ। ਮੰਦਿਰ 'ਚ ਰੌਣਕਾਂ ਲੱਗੀਆਂ ਜੀ, ਸਾਰੇ ਪਾਸੇ ਸੰਗਤ ਹਾਜ਼ਰ ਆ, ਸਾਰੇ ਪਾਸੇ ਰੌਣਕਾਂ ਲੱਗੀਆਂ, ਲੰਗਰ ਲੱਗੇ ਆ, ਲੋਕੀ ਸ਼ਰਧਾ ਨਾਲ ਮੱਥਾ ਟੇਕ ਰਹੇ ਆ, ਆਪਣਾ ਆਪਣੀਆਂ ਮਨੋਕਾਮਨਾ ਰੱਖ ਰਹੇ ਆ ਜੀ, ਮਹਾਰਾਜ ਦੇ ਚਰਨਾਂ 'ਚੋਂ ਪੂਰੀਆਂ ਕਰਨਗੇ।
ਸਾਉਣ ਮਹੀਨੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਲਾਸਟ ਸੋਮਵਾਰ ਆ, ਭਗਤ ਆ ਰਹੇ ਆਪਣੀ ਮਨੋਕਾਮਨਾ ਝੋਲੀਆਂ ਭਰ ਕੇ ਜਾ ਰਹੇ ਭਗਵਾਨ ਦੇ ਦਰ ਤੋਂ। ਸਭ ਨੂੰ ਬਹੁਤ ਬਹੁਤ ਮੁਬਾਰਕ।
ਸਾਉਣ ਮਹੀਨੇ ਦੀ ਬਣਿਆ।
ਬਸ ਸਾਉਣ ਮਹੀਨਾ ਬਹੁਤ ਸ਼ਿਵ ਜੀ ਦਾ ਮਹੱਤਵਪੂਰਨ ਮਹੀਨਾ ਆ, ਖਾਸ ਮਹੀਨਾ ਆ। ਇਸ ਦਿਨ ਸ਼ਿਵ ਜੀ ਸਭ ਦੀਆਂ ਮਨੋਕਾਮਨਾ ਪੂਰੀ ਕਰਦੇ।
ਸਭ ਤੋਂ ਪਹਿਲਾਂ ਸਭ ਸ਼ਿਵ ਭਗਤਾਂ ਨੂੰ ਹਰ ਹਰ ਸ਼ੰਭੂ, ਹਰ ਹਰ ਭੋਲੇ। ਅੱਜ ਬਹੁਤ ਰੌਣਕ ਹੈ ਜੀ। ਅੱਜ ਸਾਵਣ ਮਹੀਨੇ ਦਾ ਆਖਰੀ ਸੋਮਵਾਰ ਹੈ ਔਰ ਵਰਤ ਪੂਜਨ ਕਰ ਰਹੀਆਂ ਨੇ। ਅੱਜ ਕੰਜਕਾਂ ਇੱਥੇ ਆਈਆਂ ਹੋਈਆਂ ਨੇ, ਬਹੁਤ ਕੁੜੀਆਂ ਆਈਆਂ ਹੋਈਆਂ ਨੇ ਤੇ ਬੜੀ ਰੌਣਕ ਹੈ, ਸ਼ਰਧਾਲੂਆਂ ਦੀ ਬੜੀ ਭੀੜ ਲੱਗੀ ਹੋਈ ਹੈ ਔਰ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ। ਸਾਰੇ ਪਾਸੇ ਕਹਿ ਲਓ ਕਿ ਸ਼ਿਵ ਸ਼ੰਕਰ ਦੇ ਨਾਮ ਦੀ ਲੋਕ ਮਾਲਾ ਜਪ ਰਹੇ ਹੈ ਔਰ ਉਹਨਾਂ ਦੇ ਰੰਗ 'ਚ ਰਮੇ ਹੋਏ ਹੈ। ਬਹੁਤ ਵਧੀਆ ਮਾਹੌਲ ਹੈ ਜੀ।
ਕਿਸ ਤਰ੍ਹਾਂ ਦੀਆਂ
ਤੁਸੀਂ ਦੇਖੋ, ਮੰਦਿਰ ਦੇ ਵਿੱਚ ਕਈ ਥਾਂ ਦੇ ਉੱਤੇ ਕੋਈ ਕਥਾ ਕਰ ਰਿਹਾ ਹੈ, ਕੋਈ ਪੂਜਾ ਕਰ ਰਿਹਾ ਹੈ, ਕੋਈ ਸ਼ਿਵ ਜੀ ਨੂੰ ਜਲ ਚੜਾ ਰਿਹਾ ਹੈ ਤੇ ਮਤਲਬ ਲੰਗਰ ਵੀ ਲੱਗੇ ਹੋਏ ਨੇ ਕਾਫੀ ਜਗ੍ਹਾ ਦੇ ਉੱਤੇ ਅੰਦਰ ਹੀ ਮੰਦਿਰ ਦੇ ਔਰ ਬਹੁਤ ਵਧੀਆ ਮਾਹੌਲ ਹੈ। ਸਾਰੇ ਮਤਲਬ ਵਧੀਆ ਤਰੀਕੇ ਨਾਲ ਇੱਥੇ ਇੱਕ ਬੜੇ ਡਿਸਪਲਿਨ ਦੇ ਵਿੱਚ ਰਹਿ ਕੇ ਜਿਹੜੀਆਂ ਸੰਗਤਾਂ ਨੇ ਉਹ ਦਰਸ਼ਨ ਕਰ ਰਹੀਆਂ ਨੇ ਭੋਲੇ ਸ਼ੰਕਰ ਜੀ।
ਤੇ ਭਲੇ ਦੀ ਕਿਹੜੀ ਕਾਮਨਾ ਕਰਦੇ ਹੋ?
ਕਾਮਨਾ ਐਵੇਂ ਜੀ, ਉਹ ਤਾਂ ਦਿਲ ਦੀਆਂ ਸਭ ਦੀ ਜਾਣਦੇ ਨੇ। ਬਾਕੀ ਬੰਦਾ ਜਿਹੜਾ ਉਹ ਤਾਂ ਹੈ ਹੀ ਮੰਗਤਾ, ਮੰਗਣਾ ਜਾਣਦਾ ਹੈ, ਮੰਗਦਾ ਹੀ ਹੈ, ਪਰ ਉਹ ਆਪਣੇ ਭਗਤਾਂ ਦੀਆਂ ਦਿਲਾਂ ਦੀਆਂ ਆਪ ਹੀ ਜਾਣਦਾ ਔਰ ਸਭ ਦੀਆਂ ਪੂਰੀਆਂ ਵੀ ਕਰਦਾ।